ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸੰਸਥਾ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੁਸਾਇਟੀ ਜੀਰਾ ਵੱਲੋਂ ਸੱਤ ਲੋੜਵੰਦ ਧੀਆਂ ਦੇ ਵਿਆਹ ਕੀਤੇ ਜਾ ਰਹੇ ਆ। ਪਿਛਲੇ ਸਾਲ ਵੀ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ, ਸਾਨੂੰ ਭਰਪੂਰ ਸਹਿਯੋਗ ਮਿਲਿਆ ਸਾਰੇ ਸੱਜਣਾ ਮਿੱਤਰਾਂ ਦਾ। ਪਿਛਲੀ ਵਾਰ ਪੰਜ ਸੀਗੇ, ਇਸ ਵਾਰ ਅਸੀਂ ਸੱਤ ਕਰ ਰਹੇ ਹਾਂ। ਸੋ ਕੋਸ਼ਿਸ਼ ਸਾਡੀ ਲਗਾਤਾਰ ਜਾਰੀ ਹੈ। ਸਾਡਾ ਹੌਸਲਾ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਵਧਾਉਂਦੇ ਰਹਿਣਗੇ ਤੇ ਅਸੀਂ ਇਹ ਕਾਰਜ ਕਰਦੇ ਰਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕੁਛ ਨਹੀਂ, ਜਿੰਨਾ ਹੋ ਸਕੇ ਆਪਾਂ ਨੂੰ ਦਾਨ ਪੁੰਨ ਕਿਸੇ ਵੀ ਰੂਪ ਵਿੱਚ ਜ਼ਰੂਰ ਦੇਣਾ ਚਾਹੀਦਾ।
ਬਾਬਾ ਮੌਜਦੀਨ ਲੰਗਰ ਅਤੇ ਵੈਲਫੇਅਰ ਸੁਸਾਇਟੀ ਜੀਰਾ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਲੋੜਵੰਦ ਪਰਿਵਾਰ ਨੇ ਜਿਹੜੇ, ਉਹਨਾਂ ਦੇ ਅੱਜ ਸੱਤ ਲੜਕੀਆਂ ਜਿਹੜੇ ਆਨੰਦ ਕਾਰਜ ਇਸ ਸੁਸਾਇਟੀ ਦੇ ਵੱਲੋਂ ਕਰਵਾਏ ਜਾ ਰਹੇ ਆ ਔਰ ਜੋ ਵੀ ਬਣਦਾ ਸਮਾਨ ਹੈ, ਉਹ ਵੀ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਬਹੁਤ ਵੱਡਾ ਜਿਹੜਾ ਇਹਨਾਂ ਦਾ ਕੰਮ ਕਰ ਰਹੇ ਇਹ। ਸੋ ਅਸੀਂ ਆਪਣੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਵੱਲੋਂ, ਹੋਰ ਸੰਗਤਾਂ ਦੇ ਵੱਲੋਂ ਵੀ ਇਸ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ ਅਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਵੀ ਬਲ ਬਖਸ਼ਿਸ਼ ਕਰਨ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ।
ਕਈ ਐਸੇ ਪਰਿਵਾਰ ਹੈ ਜਿਹੜੇ ਕਿ ਸੋਚਦੇ ਰਹਿੰਦੇ ਆ ਵੀ ਅਸੀਂ ਧੀ ਦਾ ਵਿਆਹ ਕਰਨਾ ਹੈ, ਕਿਵੇਂ ਕਰਾਂਗੇ। ਅਸੀਂ ਇਹ ਜਿਹੜੀ ਸੁਸਾਇਟੀ ਹੈ, ਉਸ ਦਾ ਬਹੁਤ ਬਹੁਤ ਉਹਨਾਂ ਨੂੰ ਵਧਾਈ ਦਿੰਦੇ ਆ ਤੇ ਹਰਦਮ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਵੱਧ ਤੋਂ ਵੱਧ ਉਪਰਾਲਾ ਕਰਨ।
ਬੈਸਟ ਜਿਹੜਾ ਨਾ, ਸਭ ਤੋਂ ਵਧੀਆ ਆਪਣੇ ਸਿਆਣਿਆਂ ਦੇ ਹਿਸਾਬ ਨਾਲ ਪੁੰਨ ਜਿਹੜਾ ਵਾ, ਧੀਆਂ ਦਾ ਵਿਆਹ ਵਾ, ਧੀਆਂ ਦਾ ਦਾਨ ਕਰਨਾ। ਔਰ ਇਸ ਸੰਸਥਾ ਦੇ ਬਹੁਤ ਵਧੀਆ ਵੱਡੇ ਪੁੰਨ ਦਾ ਕੰਮ ਕਰ ਰਹੇ ਆ ਤੇ ਇਹਦੇ ਲਈ ਇਹਨਾਂ ਦੇ ਪੇਰੈਂਟਸ ਨੂੰ ਵਧਾਈ ਹੈ। ਇਹਨਾਂ ਦੇ ਜਿਹੜੇ ਵੀ ਨਾਲ ਦੇ ਸ਼ੁਭ ਚਿੰਤਕ ਹੈ, ਉਹ ਸਾਰੇ ਵਧਾਈ ਦੇ ਪਾਤਰ ਨੇ, ਜਿਹੜੇ ਇਸ ਸੰਸਥਾ ਵਾਲੇ ਮੈਂਬਰਾਂ ਨੂੰ ਇਹਨਾਂ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ ਵੀ ਪੁੱਤਰੋ, ਗਰੀਬਾਂ ਦੀ ਸੇਵਾ ਲਵੋ, ਗਰੀਬਾਂ ਦਾ ਪੁੰਨ ਕਰੋ। ਇਸ ਤੋਂ ਵੱਧ ਕੇ ਮੈਂ ਕੁਛ ਨਹੀਂ, ਇਹਦੇ ਲਈ ਕਹਿਣ ਲਈ ਮੇਰੇ ਕੋਲ ਜ਼ਿਆਦਾ ਸ਼ਬਦ ਨਹੀਂ ਹੈਗੇ ਗੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਦੇ ਮਾਪਿਆਂ ਦਾ, ਇਹਨਾਂ ਦੇ ਸ਼ੁਭ ਚਿੰਤਕਾਂ ਦਾ ਧੰਨਵਾਦ ਹੈ ਵੀ ਜਿਹੜਾ ਇਹ ਉਪਰਾਲਾ ਕਰ ਰਹੇ ਹਨ।
ਇਹ ਜੀ ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਲੜਕੀਆਂ ਦੇ ਵਿਆਹ ਕਰਨ ਲੱਗੇ ਆ। ਇਹ ਉਪਰਾਲਾ ਬਹੁਤ ਵਧੀਆ ਹੈ, ਸ਼ਹਿਰ ਬਹੁਤ ਇਹਨਾਂ ਤੇ ਖੁਸ਼ ਹੈ।